ਪਰ ਖੇਤਰੀ ਪਾਰਟੀ ਦੀ ਜਦੋਂ ਗੱਲ ਆਉਂਦੀ ਹੈ ਨਾ, ਅਸੀਂ ਕਹਿੰਦੇ ਹਾਂ ਵੀ ਖੇਤਰੀ ਪਾਰਟੀ ਜਿਤਾਣੀ ਹੈ, ਖੇਤਰੀ ਪਾਰਟੀ ਜਿਤਾਣੀ ਹੈ, ਤਾਂ ਸਵਾਲ ਇਹ ਆਉਂਦਾ ਵੀ ਖੇਤਰੀ ਪਾਰਟੀ ਨੇ ਖੇਤਰ ਵਾਸਤੇ ਕੀ ਕੀਤਾ? ਖੇਤਰ ਪਾਰਟੀ ਖੇਤਰੀ ਪਾਰਟੀ ਨੇ ਪੰਜਾਬੀਆਂ ਦਾ ਕੀ ਕੀਤਾ? ਅਸੀਂ ਕਹਿ ਦਿੰਦੇ ਹਾਂ ਪੰਜਾਬੀਆਂ ਦੀ ਪਾਰਟੀ ਹੈ, ਪੰਜਾਬੀਆਂ ਲਈ ਕਰਾਂਗੇ, ਪਰ ਹੁਣ ਤੱਕ ਕੀਤਾ ਕੀ ਹੈ? ਹੁਣ ਅਸੀਂ ਬੜੀਆਂ ਗੱਲਾਂ ਕਰ ਰਹੇ ਹਾਂ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਅਸੀਂ ਜਿਹੜੀ ਆ ਖੇਤੀਬਾੜੀ ਨੂੰ ਅੱਗੇ ਲੈ ਜਾਵਾਂਗੇ, ਅਸੀਂ ਹਰ ਚੀਜ਼ ਕਰ ਦਾਂਗੇ। ਇੱਥੇ ਤੱਕ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਆ, ਮੈਂ ਅੱਜ ਘੋੜਿਆਂ ਦੀ ਮੰਡੀ ਤੇ ਗਿਆ, ਵੀ ਘੋੜਿਆਂ ਦੀ ਰੇਸਾਂ ਕਰਾ ਦਾਂਗੇ, ਘੋੜਿਆਂ ਦੇ ਸ਼ੋਅ ਕਰਾ ਦਾਂਗੇ। ਪਰ ਦਸ ਸਾਲ ਸਰਕਾਰ ਰਹੀ, ਉਦੋਂ ਕਿਉਂ ਨਹੀਂ ਇਹ ਸਭ ਕੁਝ ਯਾਦ ਆਇਆ?
ਸਰ, ਸਭ ਕੁਝ ਹੋ ਰਿਹਾ ਸੀਗਾ, ਘੋੜਿਆਂ ਦੇ ਮੇਲੇ ਲੱਗਦੇ ਸੀਗੇ, ਸ਼ੋਜ਼ ਹੁੰਦੇ ਸੀਗੇ। ਮੈਂ ਕਹਿੰਦਾ ਜੀ, ਤੁਸੀਂ ਸੁਖਬੀਰ ਜੀ ਦੀ ਵੀ ਸਪੀਚ ਸੁਣੀ ਹੋਣੀ ਆ, ਉਹਨਾਂ ਨੇ ਡੇਟਾ ਕੱਢ ਲਿਆ ਜੀ। ਅਕਾਲੀ ਦਲ ਦੀ ਤਕਰੀਬਨ ਬਾਈ ਤੋਂ ਤੇਈ ਸਾਲ ਦੀ ਸਰਕਾਰ ਰਹੀ ਹੈ ਹੁਣ ਤੱਕ ਆਜ਼ਾਦੀ ਤੋਂ ਬਾਅਦ।
ਹੂੰ
ਤੁਸੀਂ ਉਹ ਟੈਨਿਓਰ ਕੱਢ ਦਿਓ ਤੇ ਆਫਟਰ ਪ੍ਰਤਾਪ ਸਿੰਘ ਕੈਰੋਂ ਜੀ ਨੂੰ ਮੈਂ ਐਕਸਕਲੂਡ ਕਰਦਾ ਜੀ, ਉਹਨਾਂ ਨੇ ਤਾਂ ਬਹੁਤ ਕੰਮ ਕੀਤਾ ਪੰਜਾਬ ਵਾਸਤੇ।
ਹੂੰ ਹੂੰ
ਉਸ ਤੋਂ ਬਾਅਦ ਜਿਹੜੇ ਵੀ ਮੁੱਖ ਮੰਤਰੀ ਬਣੇ ਆ, ਸੱਤ ਅੱਠ ਲਾ ਲਓ, ਕਿੰਨੇ ਮੇਰੇ ਹਿਸਾਬ ਨਾਲ ਛੇ ਸੱਤ ਬਣੇ ਆ ਮੁੱਖ ਮੰਤਰੀ।
ਹੂੰ ਹੂੰ
ਤੁਸੀਂ ਬਾਦਲ ਸਾਹਿਬ ਦਾ ਟੈਨਿਓਰ ਲੈ ਲਓ ਤੇ ਉਹਨਾਂ ਸਾਰਿਆਂ ਦਾ ਮਿਲ ਕੇ ਕਰ ਲਓ, ਪੰਜਾਹ ਪਰਸੈਂਟ ਵੀ ਬਾਦਲ ਸਾਹਿਬ ਜਿੰਨੇ ਕੰਮ ਨਹੀਂ ਕੀਤੇ ਜੀ। ਮੈਂ ਤੁਹਾਨੂੰ ਪਿਛਲੇ ਇੰਟਰਵਿਊ ਤੇ ਦੱਸਿਆ, ਉਹ ਮੈਂ ਅਕਾਲੀ ਦਲ ਦੀ ਸਾਰੇ ਜਾਣੇ ਕਹਿਣਗੇ ਕਿ ਤਾਰੀਫ ਹੀ ਤਾਰੀਫ ਕਰੀ ਜਾਂਦਾ ਹੈਗਾ, ਤਾਰੀਫ ਨਹੀਂ ਗੀ ਜੀ, ਇਹ ਫੈਕਟਸ ਦੀ ਗੱਲ ਹੈਗੀ।
ਹੂੰ
ਤੁਸੀਂ ਗੂਗਲ
ਫੈਕਟਸ ਦੱਸੋ, ਫੈਕਟਸ ਦੱਸੋ। ਤੁਸੀਂ ਤੁਸੀਂ ਕਹਿ ਰਹੇ ਹੋ ਗੂਗਲ ਕਰ ਸਕਦੇ ਆ, ਤੁਸੀਂ ਦੱਸ ਦਿਓ ਵੀ ਕੀ ਕੀ ਕੀਤਾ।
ਸਰ, ਸਭ ਤੋਂ ਪਹਿਲਾਂ ਤਾਂ ਸਰ ਟਿਊਬਵੈੱਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ, ਸੜਕਾਂ ਦਾ ਜਾਲ ਅਕਾਲੀ ਦਲ ਨੇ ਵਿਛਾਇਆ, ਗਰੀਬਾਂ ਦੀ ਆਟਾ ਦਾਲ ਸਕੀਮ ਅਕਾਲੀ ਦਲ ਨੇ ਸ਼ੁਰੂ ਕੀਤੀ, ਸਾਰੇ ਏਅਰਪੋਰਟਸ ਅਕਾਲੀ ਦਲ ਨੇ ਬਣਾਏ।
ਹੂੰ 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 ਹੂੰ
ਆਪਣੇ ਪੰਜਾਬ ਦੇ ਵਿੱਚ ਚਾਰ ਏਅਰਪੋਰਟਸ ਆ ਜੀ ਇਸ ਟਾਈਮ, ਸਾਰੀ ਅਕਾਲੀ ਦਲ ਦੀ ਦੇਣ ਆ।
ਹੂੰ ਹੂੰ
ਪੰਜਵੀਂ ਚੀਜ਼ ਜੀ, ਜੋ ਗੱਲ ਕੀਤੀ ਹੈਗੀ ਆ ਉਹ ਕਰਕੇ ਦਿਖਾਈ ਹੈ ਸੁਖਬੀਰ ਜੀ ਨੇ।
ਹੂੰ
ਉਹ ਮੈਂ ਚਲੋ ਦੁਬਾਰਾ ਤੋਂ ਨਹੀਂ ਕਹਿਣਾ ਚਾਹੁੰਦਾ ਹੈਗਾ, ਉਹਨਾਂ ਨੇ ਕਿਹਾ ਸੀਗਾ ਪਾਣੀ ਵਿੱਚ ਬੱਸ ਚਲਾ ਦੂੰਗਾ, ਉਹ ਵੀ ਚਲਾ ਕੇ ਦਿਖਾਈ ਜੀ।
ਪਰ ਉਹ ਗੱਲ ਤੇ ਵੀ ਟਰੋਲਿੰਗ ਬੜੀ ਹੋਈ ਸੀ, ਘੜੂਕਾ ਜਿਹਾ ਕਹਿੰਦੇ ਚਲਾਤਾ ਐਂਡ ਤੇ ਬਸ ਵੀ ਹਾਂ ਦਿਖਾਉਣ ਵਾਸਤੇ ਆ ਪੀਲੀ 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 ਜੀ ਬੱਸ ਲੈ ਆਂਦੀ ਆ, ਉਹ ਚੱਲੀ ਕਿਉਂ ਨਹੀਂ ਫਿਰ?
ਕੜੂਕਾ ਤਾਂ ਨਹੀਂ ਸੀਗਾ ਜੀ,
ਜੇ ਲਿਆਂਦੀ ਸੀ ਫਿਰ ਚੱਲੀ ਕਿਉਂ ਨਹੀਂ?
ਚੱਲੀ ਕਿਉਂ ਨਹੀਂ ਜੀ ਸਰ? ਉਹ ਦੋ ਹਜ਼ਾਰ ਪੰਦਰਾਂ ਕੇ ਸੋਲਾਂ ਦੇ ਵਿੱਚ ਲਈ, ਉਸ ਤੋਂ ਬਾਅਦ ਸਰਕਾਰ ਨਹੀਂ ਰਹੀ, ਪਤਾ ਨਹੀਂ ਹੁਣ ਚਲਾ ਰਹੇ ਆ ਕਿ ਨਹੀਂ ਚਲਾ ਰਹੇ ਹੈਗੇ, ਉਹ ਤਾਂ ਚਲੋ ਵੱਖਰੀ ਗੱਲ ਹੈਗੀ ਆ, ਕਰਕੇ ਤਾਂ ਦਿਖਾਈ ਨਾ ਸਰ। ਲੀਡਰ ਦੇ ਅੰਦਰ ਜਜ਼ਬਾ ਤਾਂ ਹੈਗਾ ਨਾ, ਜੋ ਕਹੀਆ ਸੀਗੇ ਬੰਬ ਵਾਲੀਆਂ ਸੜਕਾਂ ਬਣਾਉਂਗਾ, ਹੁਣ ਤੱਕ ਦੇਖ ਲਓ ਜਿਹੜੇ ਹਾਈਵੇਜ਼ ਬਣੇ ਹਜੇ ਤੱਕ ਵੀ ਅਕਾਲੀ ਦਲ ਦੀ ਚੱਲੀ ਜਾਂਦੇ, ਉਸ ਤੋਂ ਬਾਅਦ ਪੈਚ ਵਰਕ ਹੀ ਹੋਇਆ ਜੀ, ਸੜਕ ਕੋਈ ਨਹੀਂ ਬਣੀ ਨਵੀਂ।
ਹੂੰ ਹੂੰ
ਜਿੰਨਾ ਇਨਫਰਾਸਟ੍ਰਕਚਰ ਆਇਆ ਸੀਗਾ, ਜਿੰਨੀ ਜੌਬ ਰਿਕੁਆਇਰਮੈਂਟ ਸਭ ਤੋਂ ਜ਼ਿਆਦਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਈ ਹੈ। ਹੁਣ ਤਾਂ ਸਰ ਕਰਜ਼ਾ ਵੀ ਇੰਨਾ ਪੰਜਾਬ ਦੇ ਸਿਰ ਹੋ ਗਿਆ।
ਅ, ਤੁਸੀਂ ਕਿਹਾ ਵੀ ਕੋਈ ਸੜਕ ਨਹੀਂ ਬਣੀ। ਅ, ਮੈਂ ਡਾਟੇ ਦੇ ਵਿੱਚ ਜਾਣਾ ਨਹੀਂ ਚਾਹੁੰਦਾ ਹਲੇ, ਪਰ ਸਿੱਧੀ ਜੀ ਗੱਲ ਹੈ ਜੋ ਅਸੀਂ ਦੇਖਦੇ ਹਾਂ। ਮੈਂ ਪਟਿਆਲੇ ਜਾਂਦਾ, ਪਟਿਆਲੇ ਅੱਗੇ ਸਿੰਗਲ ਰੋਡ ਹੁੰਦੀ ਸੀ, ਸਾਰਿਆਂ ਦੀ ਸਰਕਾਰ ਆ ਗਈ, ਅਕਾਲੀ ਦਲ ਦੀ ਵੀ ਆ ਗਈ, ਉੱਥੇ ਰਾਜਾ ਸਾਹਿਬ ਦੀ ਵੀ ਸਰਕਾਰ ਆ ਗਈ, ਕੈਪਟਨ ਅਮਰਿੰਦਰ ਸਿੰਘ ਦੀ ਵੀ ਆ ਗਈ, ਜਦ ਕਿ ਉਹਨਾਂ ਦਾ ਸ਼ਹਿਰ ਹੈ, ਉਹਨਾਂ ਨੂੰ ਜਾਣ ਨੂੰ ਰਾਹ ਹੈ। ਉਹ ਸੜਕ ਤਾਂ ਇੰਨੇ ਸਾਲ ਬਣੀ ਨਹੀਂ, ਉਹ ਹੁਣ ਬਣਨੀ ਸ਼ੁਰੂ ਹੋਈ ਹੈ ਤੇ ਹੁਣ ਵਧੀਆ ਬਣ ਗਈ ਹੈ ਉਹ। ਹੁਣ ਉਹ ਜਿਹੜੀ ਆ ਫੋਰ ਲਾਈਨ ਵੀ ਹੋ ਗਈ ਸੜਕ। ਅਸੀਂ ਕਹਿੰਦੇ ਤਾਂ ਵੀ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਨੇ ਹੀ ਕੀਤਾ, ਤੇ ਇਹ ਵੀ ਤਾਂ ਸੜਕਾਂ ਬਣ ਰਹੀਆਂ, ਇਹਨਾਂ ਵੱਲ ਵੀ ਤਾਂ ਧਿਆਨ ਦਿੱਤਾ ਜਾਵੇ।
ਸਰ ਜੀ, ਪੰਜਾਬ ਅਗਰ ਲੋਕਾਂ ਨੇ ਚੀਫ ਮਿਨਿਸਟਰ ਕਿਸੇ ਹੋਰ ਨੂੰ ਬਣਾਇਆ, ਕੰਮ ਵਾਸਤੇ ਹੀ ਬਣਾਇਆ ਨਾ ਜੀ।
ਹੂੰ
ਇਹ ਤਾਂ ਸੜ ਸੜਕ ਤਾਂ ਬਹੁਤ ਛੋਟੀ ਚੀਜ਼ ਹੈਗੀ ਆ, ਅਗਰ ਬਣਾ ਰਹੇ ਹੈਗੇ ਤਾਂ ਕਿੰਨੀ ਕੁ ਵੱਡੀ ਗੱਲ ਹੈਗੀ ਆ।
ਹੂੰ ਹੂੰ
ਮੈਂ ਤਾਂ ਜਿਹੜਾ ਵੀ ਲੀਡਰ ਕੰਮ ਕਰ ਰਿਹਾ ਹੈਗਾ ਪੰਜਾਬ ਵਾਸਤੇ, ਮੈਂ ਤਾਂ ਸਾਰਿਆਂ ਨੂੰ, ਸਾਡੇ ਤਾਂ ਸਿਰ ਮੱਥੇ ਹੈਗੀ ਹੈ ਜੀ।
ਹੂੰ
ਮੈਂ ਤਾਂ ਕਹਿੰਦਾ ਸਭ ਤੋਂ ਜ਼ਿਆ ਕੰਮ ਵੱਧ ਤੋਂ ਵੱਧ ਕਰੇ ਕੋਈ ਵੀ ਚੀਫ ਮਿਨਿਸਟਰ ਬਣਦਾ ਹੈਗਾ, ਬਟ ਕੰਮ ਜ਼ਰੂਰ ਕਰੇ ਜੀ ਪੰਜਾਬ ਵਾਸਤੇ।
ਹੂੰ
ਅਗਰ ਕਿਸੇ ਨੇ ਇੰਨੇ ਕਿਸੇ ਨੂੰ ਵੀ ਚੀਫ ਮਿਨਿਸਟਰ ਬਣਾਏਗਾ।
ਹੂੰ
ਸੜਕ ਤਾਂ ਜੀ ਇੱਕ ਸਰਕਾਰ ਦੇ ਵਿੱਚ ਉਹੀ ਇੱਕ ਮਤਲਬ ਕਿ ਬੜੀ, ਹਾਂ, ਬਾਹਲੀ ਵੱਡੀ ਗੱਲ ਨਹੀਂ ਗੀ
ਬੜੀ ਵੱਡੀ ਗੱਲ ਨਹੀਂ ਹੈ। ਤੁਸੀਂ ਕਹਿ ਰਹੇ ਹੋ ਬੜੀ ਵੱਡੀ ਗੱਲ ਨਹੀਂ ਹੈ, ਪਰ ਜਦੋਂ ਸੁਖਬੀਰ ਸਿੰਘ ਬਾਦਲ ਦੀ ਡਿਵੈਲਪਮੈਂਟ ਦੀ ਗੱਲ ਆਉਂਦੀ ਹੈ, ਉਦੋਂ ਸੜਕਾਂ ਦੇ ਜਾਲ ਦੀ ਅਸੀਂ ਹਮੇਸ਼ਾ ਗੱਲ ਕਰਦੇ, ਸ਼ੁਰੂਆਤ ਹੀ ਸੜਕਾਂ ਦੇ ਜਾਲ ਤੋਂ ਗੱਲ ਕਰਦੇ ਹਾਂ, ਉਦੋਂ ਵੱਡੀ ਗੱਲ ਹੋ ਜਾਂਦੀ ਹੈ, ਹੁਣ ਉਹ ਵੱਡੀ ਗੱਲ ਨਹੀਂ ਹੈ।
ਸਰ। ਸਰ, ਕਿਉਂਕਿ ਉਹ ਸੜਕਾਂ ਉਦੋਂ ਬਣੀਆਂ ਸੀਗੀਆਂ ਜਦੋਂ ਆਪਣੇ ਕੋਈ ਫੈਕਟਰੀਜ਼ ਲਗਾਉਣ ਵੀ ਨਹੀਂ ਪੰਜਾਬ ਆਉਂਦਾ ਸੀਗਾ। ਜਿੰਨਾ ਤੁਹਾਡੀ ਰੋਡ ਕਨੈਕਟੀਵਿਟੀ ਹੋਊਗੀ ਨਾ, ਉਹਦੇ ਨਾਲ ਹੀ ਸਰ ਤੁਹਾਡੀ ਜੋਬ ਰਿਕੁਆਇਰਮੈਂਟਸ ਵਧਣਗੀਆਂ, ਉਹਦੇ ਨਾਲ ਹੀ ਫੈਕਟਰੀਜ਼ ਲੱਗਣਗੀਆਂ।
ਹੂੰ ਹੂੰ
ਹੁਣ ਤੁਸੀਂ ਸਾਡੇ ਆਲੇ ਦੁਆਲੇ ਦੇਖ ਲਓ, ਸਾਡੇ ਪੇਪਰ ਮਿਲ ਫੈਕਟਰੀ ਹੈਗੀ ਹੈ ਜੀ ਕੋਟਕਪੂਰਾ ਮਲੋਟ ਰੋਡ 'ਤੇ।
ਹੂੰ ਹੂੰ
ਉਹ ਸਰ ਹਾਈਵੇ ਨਿਕਲਿਆ ਹੈਗਾ ਦਿੱਲੀ ਨੂੰ, ਘੱਟੋ ਘੱਟ ਵੀਹ ਤੋਂ ਪੱਚੀ ਹਜ਼ਾਰ ਉੱਥੇ ਕੰਮ ਕਰਦਾ ਹੈਗਾ ਜੀ ਵਰਕਰ ਆਸ-ਪਾਸ ਦੇ ਪਿੰਡਾਂ ਦੇ।
ਹੂੰ ਹੂੰ
ਜੋਬ ਰਿਕੁਆਇਰਮੈਂਟ ਤਾਂ ਮਿਲੀ ਹੈ ਨਾ ਜੀ।
ਹੂੰ
ਕਿਉਂ ਉੱਥੇ ਫੈਕਟਰੀ ਲੱਗੀ ਹੈਗੀ ਹੈ?
ਹੂੰ ਹੂੰ ਪੰਜਾਬ ਦੇ ਮੌਜੂਦਾ ਹਾਲਾਤ ਕੀ ਹੈ ਤੁਹਾਡੇ ਹਿਸਾਬ ਨਾਲ?
ਕਿਉਂਕਿ ਉਹਨਾਂ ਨੂੰ ਆਊਟਪੁੱਟ ਮਿਲ ਰਿਹਾ ਉੱਥੋਂ।
ਖੁੱਲ ਕੇ ਬੋਲੋ, ਕੋਈ ਨਾ, ਡਰਦੇ ਕਿਉਂ ਪਏ ਹੋ? ਅੱਜ ਮੈਨੂੰ ਲੱਗਦਾ ਕੁਝ ਸਰਕਾਰ, ਮਤਲਬ ਇਹ ਨਾ ਸੋਚੋ ਵੀ ਕਿਹਦੀ ਸਰਕਾਰ ਹੈ ਕਿਹਦੀ ਨਹੀਂ ਹੈ, ਮਾੜਾ ਜਿਹਾ ਅੱਜ ਖੁੱਲ ਕੇ ਨਹੀਂ ਬੋਲ ਰਹੇ ਉਸ ਹਿਸਾਬ ਨਾਲ।
ਸੋ ਸਭ ਤੋਂ ਵੱਡੀ ਤਾਂ ਸਰ ਮੇਰੇ ਹਿਸਾਬ ਨਾਲ ਨਸ਼ਾ ਦੂਰ ਹੋਣਾ ਚਾਹੀਦਾ ਹੈਗਾ, ਉਹੀ ਸਭ ਤੋਂ ਜ਼ਿਆਦਾ ਹੈਗੀ ਹੈ।
ਹੂੰ
ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਮਿਲਣੀ ਚਾਹੀਦੀ ਹੈ ਅਤੇ ਜੋਬ ਰਿਕੁਆਇਰਮੈਂਟਸ ਵਧਣੀਆਂ ਚਾਹੀਦੀਆਂ, ਸਕਿੱਲਸ ਪੈਦਾ ਕਰਨ ਕਿ ਜਿਹੜਾ ਬਾਹਰ ਨਾ ਜਾਣਾ ਪਵੇ ਆਊਟ ਆਫ ਇੰਡੀਆ, ਰੁਜ਼ਗਾਰ ਮਿਲੇ ਇੱਥੇ ਹੀ, ਕਿ ਇੱਥੇ ਹੀ ਕੰਮ ਕਰਨ ਆਪਦਾ।
ਹੂੰ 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 ਹੂੰ
ਇੱਕ ਆਮ ਮਿਡਲ ਕਲਾਸ ਵਾਸਤੇ sir forty to fifty thousand ਮਹੀਨੇ ਦਾ ਅਗਰ ਕਿਸੇ ਨੂੰ ਮਿਲੇ ਸੈਲਰੀ ਜੋਬਸ, ਬਹੁਤ ਹੁੰਦਾ ਹੈਗਾ ਘਰ ਚਲਾਉਣ ਵਾਸਤੇ।
ਹੂੰ
ਉਹਨਾਂ ਨੂੰ ਬਾਹਰ ਨਾ ਜਾਣਾ ਪਵੇ। ਬਾਹਰ ਵੀ ਤਾਂ ਦਿਹਾੜੀਆਂ ਹੀ ਕਰ ਰਹੇ ਸਰ, ਭਲਾ ਕੈਨੇਡਾ ਹੋਵੇ, ਅਮੈਰੀਕਾ ਹੋਵੇ, ਕਿਤੇ ਵੀ ਹੋਵੇ ਸਰ।
ਹੂੰ
ਮਤਲਬ ਕਿ ਇੱਥੇ ਹੀ ਸਾਰਾ ਰੁਜ਼ਗਾਰ ਪੈਦਾ ਕਰ ਦਿਓ ਕਿ ਪੰਜਾਬ ਤਾਂ ਸਰ ਇੱਕ ਮਹਾ ਪੰਜਾਬ ਵੱਜਦਾ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ।
ਹੂੰ
ਅਗਰ ਆਪਾਂ ਪੰਜਾਬ ਹੀ ਛੱਡ ਕੇ ਬਾਹਰਲੇ ਲੋਕ ਹੀ ਇੱਥੇ ਆ ਕੇ ਵਸੀ ਜਾਂਦੇ ਹੈਗੇ ਆ, ਫਿਰ ਆਪਣੇ ਮੇਰੇ ਹਿਸਾਬ ਨਾਲ ਤਾਂ ਆਪਣੇ ਪੱਲੇ ਰਹੂਗਾ ਕੀ ਜੀ?
ਜ਼ਮੀਨ ਨਹੀਂ ਰਹਿਣੀ।
ਬਿਲਕੁਲ ਜੀ, ਜ਼ਮੀਨਾਂ ਦੀ ਬਹੁਤ ਸ਼ੋਰਟੇਜ ਹੋ ਰਹੀ ਹੈ ਜੀ।
ਜ਼ਮੀਨਾਂ ਨਹੀਂ ਮਿਲਦੀਆਂ?
ਨਹੀਂ ਸਰ, ਜ਼ਮੀਨਾਂ ਤਾਂ ਮਿਲ ਰਹੀਆਂ ਹੈਗੀਆਂ, ਬਟ ਉਵੇਂ ਮੈਂ ਕਹਿ ਰਿਹਾ ਹੈਗਾ ਕਿ ਬਹੁਤ ਘੱਟ ਹੋ ਰਿਹਾ ਹੈਗਾ ਜੀ।
ਹੂੰ ਮਤਲਬ ਇਹ ਗੱਲ ਹੈ, ਤੁਸੀਂ ਕਹਿ ਰਹੇ ਹੋ ਵੀ ਜੋ ਸਾਡੇ ਕੋਲ ਹੈ ਸਾਡੇ ਕੋਲ ਰਹਿਣਾ ਚਾਹੀਦਾ। ਅਸੀਂ ਕਹਿੰਦੇ ਹਾਂ ਵੀ ਪੰਜਾਬ ਦੇ ਵਿੱਚ ਗੱਲ ਤਾਂ ਕਰਦੇ ਹਾਂ ਅਸੀਂ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ, ਪਰ ਅਸੀਂ ਇਹ ਵੀ ਗੱਲ ਕਹਿੰਦੇ ਹਾਂ ਪੰਜਾਬ ਦੀਆਂ ਜ਼ਮੀਨਾਂ ਪੰਜਾਬੀਆਂ ਕੋਲ ਹੋਣੀਆਂ ਚਾਹੀਦੀਆਂ, ਪਰ ਜਾਂ ਤਾਂ ਵੈਕਿਊਮ ਤਾਂ ਅਸੀਂ ਕ੍ਰੀਏਟ ਕਰ ਰਹੇ ਹਾਂ
ਸਰ ਮੈਂ ਕਹਿੰਦਾ ਜੀ, ਅਗਰ ਆਪਣੇ ਜ਼ਮੀਨਾਂ ਦੇ ਅਗਰ ਝੋਨਾ ਕਣਕ ਤੋਂ ਇਲਾਵਾ ਵੀ ਨਾ ਜੀ, ਅਗਰ ਚੰਗੀ ਤਰ੍ਹਾਂ ਬੰਦਾ ਐਜੂਕੇਸ਼ਨ ਦੇ ਰਾਹੀਂ ਫਸਲਾਂ ਦੇ ਵਿੱਚੋਂ ਵੀ ਆਪਾਂ ਬਹੁਤ ਕਮਾਈ ਕਰ ਸਕਦੇ ਹਾਂ। ਮਤਲਬ ਕਿ ਮੈਂ ਚਲੋ ਉਦਾਹਰਨ ਦੇਣਾ ਚਾਹੁੰਦਾ ਹੈਗਾ ਜੀ, ਤੁਸੀਂ ਵੈਜੀਟੇਬਲਸ ਲਗਾਓ ਆਪਣੀ ਜ਼ਮੀਨ 'ਤੇ, ਸਟ੍ਰਾਬੇਰੀ ਸਟ੍ਰਾਬੇਰੀ ਦੇ ਫੀਲਡਸ ਲਗਾਓ, ਮਤਲਬ ਕਿ ਸਰ ਦਸ ਤੋਂ ਬਾਰਾਂ ਲੱਖ ਆਊਟਪੁੱਟ ਮਿਲ ਰਿਹਾ ਇੱਕ ਇੱਕ ਕਿੱਲੇ ਤੋਂ, ਜਿੱਥੇ ਆਪਾਂ ਨੂੰ ਝੋਨੇ ਕਣਕ ਦਾ ਅੱਸੀ ਹਜ਼ਾਰ, ਨੱਬੇ ਹਜ਼ਾਰ, ਲੱਖ ਠੇਕਾ ਮਿਲਦਾ ਹੈਗਾ।
ਸਟ੍ਰਾਬੇਰੀਜ਼ ਦੇ ਵਿੱਚ।
ਹਾਂਜੀ, ਅਗਰ ਤੁਸੀਂ ਜ਼ਮੀਨੀ ਤੌਰ 'ਤੇ ਵੀ ਅਗਰ ਪ੍ਰੋਪਰ ਤਰੀਕੇ ਨਾਲ ਅਗਰ ਆਪਣਾ ਕਿਸਾਨੀ ਭਰਾ ਜਿਹੜੇ ਵੀ ਹੈਗੇ ਸਾਰੇ ਜਾਣੇ ਪੰਜਾਬ ਦੇ ਚੰਗੀ ਤਰ੍ਹਾਂ ਉਹ ਇਹਦੇ ਬਾਰੇ ਪੜ੍ਹਨ ਨਾ ਜੀ, ਆਪਾਂ ਜ਼ਮੀਨਾਂ ਤੋਂ ਹੀ ਬਹੁਤ ਕਮਾ ਸਕਦੇ ਹੈਗੇ।
ਹੂੰ
ਇਹਦੇ ਨਾਲ ਦੂਜੇ ਸੂਬਿਆਂ ਨਾਲ ਕਨੈਕਟੀਵਿਟੀ ਹੋਵੇ, ਪੋਰਟਸ ਨਾਲ ਕਨੈਕਟੀਵਿਟੀ ਹੋਵੇ, ਜਿਹੜਾ ਆਪਣਾ ਰੈਵਨਿਊ ਜ਼ਿਆਦਾ ਵਧੇ।
ਹੂੰ
ਇਹ ਇਸ ਟਾਈਮ ਪੰਜਾਬ ਨੂੰ ਬਹੁਤ ਲੋੜ ਹੈਗੀ ਹੈ ਕਿ ਰੈਵਨਿਊ ਵਧਾਉਣ ਦੀ।
ਹੂੰ ਪੰਜਾਬ ਦਾ ਯੂਥ ਇਸ ਵੱਲ ਧਿਆਨ ਦੇ ਰਿਹਾ ਰੈਵਨਿਊ ਵਧਾਉਣ ਨਾਲ,
ਸਰ ਸਾਰੇ ਹੀ ਦੇ ਰਹੇ ਹੈਗਾ।
ਪਰ ਕੀ ਉਹਨਾਂ ਨੂੰ ਰਾਹ ਮਿਲ ਰਿਹਾ?
ਸਰ ਉਹੀ ਗੱਲ ਹੈ ਨਾ ਫਿਰ, ਮੇਨ ਹੀ ਮੁੱਦਾ ਜੀ ਸਰ ਰੁਜ਼ਗਾਰ ਦਾ, ਜੋਬ ਰਿਕੁਆਇਰਮੈਂਟਸ ਦਾ। ਮੈਂ ਕਹਿੰਦਾ ਜਿੰਨੇ ਚਿਕਰ ਵੱਧ ਤੋਂ ਵੱਧ ਇੱਥੇ ਜੋਬ ਰਿਕੁਆਇਰਮੈਂਟਸ ਨਹੀਂ ਹੁੰਦੀਆਂ ਹੈਗੀਆਂ ਨਾ ਸਰ, ਸੱਠ ਤੋਂ ਸੱਤਰ ਪਰਸੈਂਟ ਲੈ ਕੇ, ਉਨੇ ਚਿਕਰ ਸਰ ਰੈਵਨਿਊ ਪੰਜਾਬ ਦਾ ਵੱਧ ਨਹੀਂ ਸਕਦਾ ਹੈਗਾ।
ਹੂੰ ਹੂੰ
ਨਹੀਂ ਆਪਾਂ ਨੂੰ ਕਰਜ਼ਾ ਹੀ ਲੈਣਾ ਪਊਗਾ, ਉਸ ਤੋਂ ਇਲਾਵਾ ਕਰ ਹੀ ਨਹੀਂ ਸਕਦੀ ਮਤਲਬ ਮੇਰੇ ਹਿਸਾਬ ਨਾਲ ਰੈਵਨਿਊ ਬਚਾਉਣ ਵਾਸਤੇ।
ਹੂੰ ਕਰਜ਼ੇ ਦਾ ਨਾਮ ਆਉਂਦਾ ਨਾ, ਸਭ ਤੋਂ ਪਹਿਲਾਂ ਨਾਮ ਕਿਹਾ ਜਾਂਦਾ ਸੀ ਵੀ ਅਕਾਲੀ ਦਲ ਨੇ ਕਰਜ਼ਾ ਚੜਾਇਆ, ਅਕਾਲੀ ਦਲ ਨੇ ਕਰਜ਼ਾ ਚੜਾਇਆ, ਤਿੰਨ ਲੱਖ ਕਰੋੜ ਦਾ ਕਰਜ਼ਾ ਜਿਹੜਾ ਉਹ ਅਕਾਲੀ ਦਲ ਦੀ ਸਰਕਾਰ ਦੇ ਕਰਕੇ ਹੈ। ਇਹ ਗੱਲਾਂ ਹੁੰਦੀਆਂ ਹਮੇਸ਼ਾ। ਅੱਜ ਜ਼ਰੂਰ ਅਸੀਂ ਕਰਜ਼ੇ ਦੀ ਗੱਲ
ਛੇ ਲੱਖ ਮੇਰੇ ਹਿਸਾਬ ਨਾਲ ਪੰਜ ਕਿ ਛੇ ਲੱਖ ਕਰੋੜ ਹੋ ਗਿਆ ਜੀ ਹੁਣ।
ਹੋ ਜਾਊਗਾ ਜਦੋਂ ਤੱਕ ਸਰਕਾਰ ਛੱਡੇਗੀ।
ਹਾਂਜੀ,
ਹੂੰ
ਉਦੋਂ ਤਾਂ ਮੈਂ ਬਹੁਤ ਛੋਟਾ ਸੀਗਾ ਜੀ ਜਦੋਂ ਅਕਾਲੀ ਦਲ ਦੀ ਗਵਰਨਮੈਂਟ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਗਈ ਹੈ।
ਹੂੰ
ਮੈਂ ਉਦੋਂ ਦਾ ਕਹਿ ਨਹੀਂ ਸਕਦਾ ਹੈਗਾ, ਬਟ ਤੁਸੀਂ ਕਹਿ ਰਹੇ ਹੈਗੇ ਉਹ ਤਾਂ ਹੋ ਵੀ ਸਕਦਾ ਹੈਗਾ।
ਤੁਸੀਂ ਕਹਿ ਰਹੇ ਹੋ, ਤੁਸੀਂ ਕਹਿ ਰਹੇ, ਗੱਲ ਤਾਂ ਤੁਸੀਂ ਕੀਤੀ ਹੈ, ਮੈਂ ਉਸ ਤੋਂ ਬਾਅਦ ਤੁਹਾਨੂੰ ਚਲੋ ਕਰੈਕਟ ਕੀਤਾ।
ਹਾਂਜੀ, ਨਹੀਂ ਸਰ, ਮੇਰੇ ਹਿਸਾਬ ਜਦੋਂ ਅਕਾਲੀ ਦਲ ਦੀ ਗਵਰਨਮੈਂਟ ਛੱਡ ਕੇ ਗਈ ਸੀ, ਕੁਛ ਹਜ਼ਾਰ ਹਜ਼ਾਰ ਕਰੋੜ ਦੇ ਵਿੱਚ ਹੀ ਸੀਗਾ ਕਰਜ਼ਾ ਮੇਰੇ ਹਿਸਾਬ ਨਾਲ।
ਹੂੰ
ਉਸ ਤੋਂ ਬਾਅਦ ਕਾਂਗਰਸ ਦੀ ਗਵਰਨਮੈਂਟ ਆਈ, ਉਸ ਤੋਂ ਬਾਅਦ ਆਮ ਆਦਮੀ ਦੀ ਸਰਕਾਰ ਆਈ। ਹੁਣ ਸਾਢੇ ਚਾਰ ਲੱਖ ਕਰੋੜ ਦਾ ਮੈਨੂੰ ਲੱਗਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਰ।
ਹੂੰ ਨਹੀਂ, ਉਦੋਂ ਵੀ ਲੱਖਾਂ ਹੀ ਸੀ, ਉਦੋਂ ਵੀ ਤਿੰਨ ਲੱਖ ਕਰੋੜ ਦਾ ਕਰਜ਼ਾ ਸੀਗਾ। ਤਿੰਨ ਲੱਖ ਤੋਂ ਚਲੋ ਥੋੜ੍ਹਾ ਜਿਹਾ ਘੱਟ ਹੋਊਗਾ, ਉਹ ਤਾਂ ਅਸੀਂ ਹੁਣੇ ਕੱਢ ਵੀ ਲੈਂਦੇ ਹਾਂ, ਉਹਦਾ ਨਾਲ ਨਾਲ ਨਿਕਲ ਜਾਊਗਾ।
ਹਾਂ, ਉਹ ਤਾਂ ਸਰ ਨਿਕਲ ਜੂਗਾ।
ਪਰ ਕਰਜ਼ੇ ਦੀ ਗੱਲ 'ਚ ਹਮੇਸ਼ਾ ਸ਼ੁਰੂਆਤ ਇੱਥੇ ਟਾਰਗੇਟ ਅਕਾਲੀ ਦਲ ਹੀ ਕੀਤਾ ਹੈ,
ਨਹੀਂ ਸਰ, ਹੁਣ ਮੈਨੂੰ ਯਾਦ ਆ ਰਿਹਾ, ਇੱਕ ਲੱਖ ਲੱਖ ਕਰੋੜ ਦਾ ਕਰਜ਼ਾ ਸੀਗਾ।
ਲੱਖ ਕਰੋੜ ਸੀ। ਚਲੋ ਆਪਾਂ ਕੱਢ ਲੈਂਦੇ ਹਾਂ, ਆਪਾਂ ਲਾਈਵ ਹੀ ਕੱਢ ਲੈਂਦੇ ਹਾਂ।
ਕੱਢ ਲਓ sir,
ਹੂੰ
till two thousand seventeen sixteen end sir.
ਇੱਕ ਮਿੰਟ, ਚਲੋ ਚੈਟ ਜੀਪੀਟੀ ਦਾ ਨਵਾਂ ਫੀਚਰ ਹੈਗਾ, ਬੋਲ ਕੇ ਵੀ ਜਵਾਬ ਦੇ ਦਿੰਦੀ ਹੈ, ਬੋਲ ਕੇ ਪੁੱਛ ਲੈਂਦੇ ਹਾਂ। ਹਾਂਜੀ, ਕਹਿੰਦਾ ਜੀ ਪੁੱਛ ਲਈਏ। ਮੈਨੂੰ ਲੱਗਦਾ ਤੁਹਾਡੇ ਇੱਥੇ ਨੈਟਵਰਕ ਦੀ ਥੋੜ੍ਹੀ ਜਿਹੀ ਦਿੱਕਤ। ਕੀ ਤੁਸੀਂ ਮੇਰੀ ਆਵਾਜ਼ ਸੁਣ ਪਾ ਰਹੇ ਹੋ? According to financial records reported by Auditor General, ਡੇਢ ਡੇਢ ਲੱਖ ਕਰੋੜ।
Yes sir, ਡੇਢ ਡੇਢ ਲੱਖ ਕਰੋੜ, ਮਤਲਬ ਤਕਰੀਬਨ ਸਹੀ ਸੀ।
ਫੈਕਟਸ ਐਂਡ ਫਿਗਰ ਸਹੀ ਨੇ ਤੁਹਾਡੇ।
ਹਾਂ
ਇੱਕ ਪੁਆਇੰਟ ਤਰਵੰਜਾ ਇੱਕ ਪੁਆਇੰਟ ਤਰਵੰਜਾ ਕਰੋੜ ਸੀਗਾ।
ਹਾਂਜੀ ਹਾਂਜੀ, ਤੇ ਹੁਣ ਸਰ ਮੇਰੇ ਹਿਸਾਬ ਨਾਲ ਚਾਰ ਗੁਣਾ ਵੱਧ ਗਿਆ।
ਹੂੰ ਬਾਈ ਮਾਰਚ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਦੋ ਪੁਆਇੰਟ ਪੰਦਰਾਂ ਲੱਖ ਹੋਇਆ ਤੇ ਦੋ ਪੁਆਇੰਟ ਪੰਦਰਾਂ ਲੱਖ ਕਰੋੜ ਹੋਇਆ, ਤੇ ਉਸ ਤੋਂ ਬਾਅਦ ਆਕਾਸ਼ਾਂ ਦੇ ਵਿੱਚ ਹੀ ਹੈ, ਵੱਧਦਾ ਹੀ ਜਾ ਰਿਹਾ।
ਹਾਂਜੀ ਹਾਂਜੀ
ਮਤਲਬ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਗੱਲ ਤੇ ਹਮੇਸ਼ਾ ਸੁਖਬੀਰ ਸਿੰਘ ਬਾਦਲ ਨੂੰ ਜਾਂ ਅਕਾਲੀ ਦਲ ਨੂੰ ਘੇਰਿਆ ਜਾ ਰਿਹਾ ਸੀ, ਉਹ ਗੱਲ ਕਿਸੇ ਕੋਲ ਕੰਟਰੋਲ ਨਹੀਂ ਹੋ ਪਾਈ।
ਹਾਂਜੀ, ਬਿਲਕੁਲ ਜੀ।
ਪ੍ਰੈਜ਼ੈਂਟ ਪੰਜਾਬ ਨੂੰ ਕਿੱਦਾਂ ਦੇਖਦੇ ਹੋ? ਇਸ ਸਮੇਂ ਦੇ ਪੰਜਾਬ ਨੂੰ ਕਿੱਦਾਂ ਦੇਖਦੇ ਹੋ?
Sir of course Punjab crisis ਦੇ ਵਿੱਚ ਹੈਗਾ, ਕਿਉਂਕਿ ਲਗਭਗ ਚਾਰ ਲੱਖ ਵੀਹ ਹਜ਼ਾਰ ਕਰੋੜ ਦਾ ਆਪਣੇ ਸਿਰ ਕਰਜ਼ਾ ਹੈਗਾ।
ਹੂੰ
ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਉਦਾਹਰਨ ਦੇਣਾ ਚਾਹੁੰਦਾ ਹੈਗਾ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਆਪਣਾ ਬਲੂ ਸਟਾਰ ਆਪਰੇਸ਼ਨ ਹੋਇਆ ਸੀਗਾ, ਜਦੋਂ ਲੱਖਾਂ ਆਪਣੇ ਨੌਜਵਾਨ ਵੀਰ ਸਿੱਖ ਭਾਈਚਾਰਾ ਕਤਲੇਆਮ ਦੇ ਵਿੱਚ ਮਾਰਿਆ ਗਿਆ ਸੀਗਾ, ਉਦੋਂ ਜਿਹੜੀ ਆਰਮੀ ਸਾਰੀ ਪੰਜਾਬ ਦੇ ਵਿੱਚ, ਜਿਹੜੀ ਪੰਜਾਬ ਸੈਂਟਰ ਦੇ ਵਿੱਚ, ਪੰਜਾਬ ਦੇ ਵਿੱਚ ਯੂਜ਼ ਹੋਈ ਸੀਗੀ, ਉਹ ਸਾਰਾ ਕਰਜ਼ਾ ਆਪਣੇ ਪੰਜਾਬ ਦੇ ਉੱਤੇ ਪਾਤਾ ਸੀਗਾ।
ਹੂੰ ਸਾਰੇ ਪੈਸੇ ਜੋ ਵੀ ਉਸ ਟਾਈਮ ਖਰਚਾ ਹੋਇਆ ਸੀ।
ਹਾਂਜੀ, ਜੋ ਵੀ ਸਰ ਖਰਚਾ ਹੋਇਆ ਸੀਗਾ ਉਹਦਾ ਸਰ ਇੰਟਰਸਟ ਲੱਗ ਲੱਗ ਕੇ ਲੱਗ ਲੱਗ ਕੇ ਛੱਤੀ ਸਾਲਾਂ ਦੇ ਵਿੱਚ ਡੇਢ ਲੱਖ ਕਰੋੜ ਹੋਇਆ।
ਹੂੰ ਹੂੰ
ਤੇ ਸਰ ਨੌ ਸਾਲਾਂ ਦੇ ਵਿੱਚ ਉਹਦਾ ਚਾਰ ਗੁਣਾ ਵੱਧ ਗਿਆ ਹੈਗਾ, ਜਿਹੜਾ ਤਕਰੀਬਨ ਮੈਂ ਦੱਸਿਆ ਚਾਰ ਚਾਰ ਪੁਆਇੰਟ ਵੀਹ ਲੱਖ ਕਰੋੜ ਹੋ ਗਿਆ।
ਹੂੰ
ਤੇ ਅਗਰ ਉਹਨੂੰ ਆਪਣੀ ਤਕਰੀਬਨ ਪੋਪੂਲੇਸ਼ਨ ਤਿੰਨ ਕਰੋੜ ਦੀ ਹੈਗੀ ਹੈ ਪੰਜਾਬ ਦੇ ਵਿੱਚ, ਤੁਸੀਂ ਹੋ, ਮੈਂ ਹੋਵਾਂ, ਕੋਈ ਹੋਵੇ, ਭਲਾ ਛੋਟਾ ਰੇਹੜੀ ਚਲਾਉਂਦਾ ਹੋਵੇ, ਰੇਹੜੀ ਦੇ ਵਿੱਚ ਕੰਮ ਕਰਦਾ ਹੋਵੇ, ਭਲਾ ਰੇਂਜ ਰੋਵਰ ਤੇ ਬਹਿੰਦਾ ਹੋਵੇ, ਉਹਦੇ ਤਕਰੀਬਨ ਹਰ ਬੰਦੇ ਦੇ ਪੰਜਾਬ ਦੇ ਵਿੱਚ ਲਗਭਗ ਇੱਕ ਲੱਖ ਵੀਹ ਹਜ਼ਾਰ ਤੋਂ ਲੈ ਕੇ ਇੱਕ ਲੱਖ।
ਹੂੰ।